ਕਿ ਜਿਕਾ ਖਾਲਸਾ ਵਹਿਗ ਜੀ ਕੀ ਫਤਿਹ ਪੰਚਾਇਤ ਬਾਬਾ ਜੀਮਨ ਸਿੰਘ ਨਗਰ ਸਰਪੰਚ ਸਰਜੀਤ ਕੁਮਾਰ ਜੀਤੂ ਅੱਜ ਅਸੀਂ ਆਪਣੇ ਇਲਾਕੇ ਵਿੱਚ ਸੋਲਰ ਲਾਈਟਾਂ ਜਿਹੜੀਆਂ ਅੱਜ ਤੋਂ ਕੋਈ 25 ਦੀ 3 ਪਹਿਲਾਂ ਵੀ 25 30 ਲੱਟਾਂ ਛੱਡ ਗਵਾਈਆਂ ਅਸੀਂ ਸਾਡੇ ਮਾਨਯੋਗ ਐਮ ਐਲ ਏ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਜਿਨ੍ਹਾਂ ਨੇ ਭੇਜੀਆਂ ਅਸੀਂ ਉਹ ਲਵਾਈਆਂ ਤੇ ਹੁਣ ਫੇਰ ਸਾਨੂੰ ਕੋਈ 15 ਕ ਲਾਈਟਾਂ ਫੇਰ ਸੋਲਰ ਲਾਈਟਾਂ ਆਈਆਂ ਜਿਹਦੀਆਂ ਸ਼ਰਵਾਦ ਅੱਜ ਹੀ ਸ਼ਮਸ਼ਾਨ ਘਾੜ ਤੋਂ ਕੀਤੀ ਆ ਸ਼ਮਸ਼ਾਨ ਘਾੜ ਵਿੱਚ ਲਾਈਆਂ ਲਾਈਟਾਂ ਔਰ ਭਗਵਾਨ ਵਾਲਮੀਕ ਦੇ ਮੰਦਿਰ ਵਿੱਚ ਵੀ ਅਸੀਂ ਸੋਲਰ ਲਾਈਟਾਂ ਜਿਹੜੀਆਂ ਮੈਂ ਲਾਈਆਂ ਇਹ ਲੱਗਦਾ ਕਿ ਤੁਹਾਡੇ ਇਲਾਕੇ ਵਿੱਚ ਹੀ ਪਹਿਲੀ ਇਹਨੀਆਂ ਸੋਲਰ ਲਾਈਟਾਂ ਲਗਾਈਆਂ ਗਈਆਂ ਦੇਖਿਆ ਜਾਵੇ ਲਾਗੇ ਬੰਨੇ ਹੋਰ ਕਿਤੇ ਸੋਲਰ ਲਾਈਟਾਂ ਨਹੀਂ ਮਿਲੀਆਂ ਬਿਲਕੁਲ ਜੀ ਸੋਲਰ ਲਾਈਟਾਂ ਸਾਡੇ ਇਲਾਕੇ ਵਿੱਚ ਹੀ ਲੱਗੀਆਂ ਹੋਰ ਕਿਸੇ ਇਲਾਕੇ ਵਿੱਚ ਵੀ ਸੋਲਰ ਲਾਈਟ ਨਹੀਂ ਲੱਗੀ ਲਾਗੇ ਚਾਗੇ ਵੀ ਨਹੀਂ ਲੱਗੀਆਂ ਭਾਵੇਂ ਕਾਉਂਸਲਰ ਦਾ ਇਲਾਕਾ ਤੇ ਭਾਵੇਂ ਕੋਈ ਵੀ ਆ ਇਹ 12 14000 ਦੀ ਇੱਕ ਲੈਟ ਆ ਚਾਰ ਪੰਜ ਲੱਖ ਦੀਆਂ ਪਹਿਲਾਂ ਲੱਗੀਆਂ ਹੁਣ ਵੀ ਆਈਆਂ ਹੁਣ ਲੱਗੀਆਂ ਲੋੜ ਮੁਤਾਬਕ ਜਿੰਨੀਆਂ ਵੀ ਹੋਰ ਵੀ ਸਾਨੂੰ ਜ਼ਰੂਰਤ ਹੈ ਹੋਰ ਮਗਵਾਵਾਂਗੇ ਤੇ ਲਾਵਾਂਗੇ ਇਹ ਲੱਗਦਾ ਕਿ ਐਮਐਲਏ ਸਾਹਿਬ ਨਾਲ ਤੁਹਾਡੇ ਖਾਸ ਬੰਦੀ ਤੁਸੀਂ ਇਲਾਕੇ ਦੇ ਖਾਸ ਕੰਮ ਕਰਾਉਂਦੇ ਜਿਉਂ ਤੇ ਲੋਕਾਂ ਨੇ ਮੈਂ ਦੋ ਤਿੰਨ ਇਹ ਜਿਤਾ ਦਿੱਤਾ ਸਰਪੰਚ ਬਣਾਇਆ ਵਾ ਇਸੇ ਕਰਕੇ ਤੁਸੀਂ ਆ ਲੱਗਦੇ ਦਾ ਹਰ ਕੰਮ ਫੈਲਦੇ ਦਾ ਹੁੰਦੇ ਹੋ ਵੇਖੋ ਜੀ ਸਾਡੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਬਬਰ ਸ਼ੇਰ ਐਮ ਐਲ ਏ ਆ ਉਹਨਾਂ ਸਾਨੂੰ ਪਹਿਲਾਂ ਵੀ ਨਹੀਂ ਕਦੀ ਨਾ ਕੀਤੀ ਸੀ ਉਹਨਾਂ ਸ਼ਮਸ਼ਾਨ ਘਾਟ ਵਾਸਤੇ ਸਾਨੂੰ 10 ਲੱਖ ਰੁਪਏ ਦਿੱਤਾ ਸੀ ਕਿ ਆਪਣੇ ਕੰਮ ਕਰਾਓ ਚਾਰਦਵਾਰੀ ਕਰਾਓ ਹੋਰ ਵੀ ਜਿੰਨੇ ਪੈਸੇ ਲੱਗਦੇ ਆ ਤੇ ਅਸੀਂ ਤੁਹਾਨੂੰ ਗ੍ਰਾਂਟ ਦਵਾਂਗੇ ਤੇ ਕਈ ਸ਼ਰਾਰਤੀ ਅੰਸਰ ਹੀ ਜਿਹੜੇ ਜਿਨ੍ਹਾਂ ਨੇ ਲੋਕਾਂ ਨੂੰ ਪਿੱਛੇ ਲਾ ਕੇ ਤੇ ਸਾਡੀ ਜਿਹੜੀ ਵਿਉਂਤਬੰਦੀ ਅਸੀਂ ਕੰਮ ਜਿਹੜੇ ਤਰੀਕੇ ਨਾਲ ਕਰਾਉਣੇ ਸੀ ਲੋਕਾਂ ਨੂੰ ਉਲਟ ਪੁਲਟ ਕਹਿ ਗਏ ਤੇ ਕੰਮ ਵਿੱਚ ਰੋਕ ਕਰਾਤੀ ਸੋ ਸਾਡੇ ਇਲਾਕੇ ਦੇ ਮੋਰ ਬਾਰੇ ਬੰਦੇ ਜਿੰਨੇ ਵੀ ਸਾਡੇ ਭਰਾ ਨੇ ਪੰਚਾਇਤ ਮੈਂਬਰ ਨੇ ਉਹ ਸਾਰੇ ਹੁਣ ਕਹੇ ਰਹੇ ਨੇ ਕਿ ਮੱਲੋ ਇਹ ਕੰਮ ਉਹਲਾ ਕਰਾਓ ਤੁਸੀਂ ਕਿਹੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਊਗੀ ਅਸੀਂ ਕਹਿੰਦੇ ਆ ਕਿ ਕੰਮ ਹੋਣਾ ਚਾਹੀਦਾ ਪਰ ਈਰਖਾ ਬਾਜੀ ਨਹੀਂ ਹੋਣੀ ਚਾਹੀਦੀ ਕਈ ਲੋਕ ਈਰਖਾ ਬਾਜੀ ਰੱਖਦੇ ਆ ਬਸ ਕਿ ਸਰਪੰਚ ਕੰਮ ਕਰਾਵੇ ਨਾ ਤੇ ਮੱਲੋ ਬਸ ਇਦਾਂ ਹੀ ਨਰਕ ਬਣਿਆ ਰਵੇ ਅੱਗੇ ਵੀ ਐਂ ਦੱਸਿਆ ਸੀ ਕਿ ਜਦੋਂ ਪੰਚਾਇਤ ਪਹਿਲੀ ਵਾਰ ਹੀ ਬਣਿਆ ਓਦੋਂ ਸਰਪੰਚ ਵੀ ਬਣਿਆ ਆ ਜਿਹੜਾ ਆਪਣਾ ਲੈਂਟਰ ਵੀ ਅਸੀਂ ਉਦੋਂ ਪਾਏ ਰੜੇ ਮਦਾਨ ਸਸਕਾਰ ਹੁੰਦਾ ਸੀ ਕਿ ਕੋਈ ਲੈਂਟਰ ਨਹੀਂ ਕੋਈ ਪਿਆ ਕੱਚਾ ਹੁੰਦਾ ਸੀ ਸਾਰਾ ਕੋਈ ਬੰਦਾ ਵੀ ਆ ਕੇ ਕਹਦੇ ਆ ਬਰਾਂਡੇ ਵੀ ਅਸੀਂ ਪਾਏ ਆ ਆ ਚਾਰਦਵਾਰੀ ਵੀ ਅਸੀਂ ਸ਼ੁਰੂਆਤ ਕੀਤੀ ਦੇਖ ਜਾਵੇ ਤੁਹਾਡੀ ਜਿਹੜੀ ਕਲੋਨੀ ਆ ਬੜੇ ਮਾਰੇ ਹਾਲਾਤ ਦੀ ਗਲੀਆਂ ਜਾਂ ਲੰਗਾਂ ਜਾਂਦਾ ਸੀ ਪਾਣੀ ਬੜਾ ਖੜ ਜਾਂਦਾ ਸੀ ਲੇਕਿਨ ਅੱਜ ਦੀ ਗੱਲ ਕਰੀਏ ਤੇ ਇਲਾਕਾ ਜਿਹੜਾ ਤੁਸੀਂ ਸਵਰਗ ਬਣਾ ਦਿੱਤਾ ਗਿਆ ਕੀ ਕਹਣਾ ਚਾਹੋਗਾ ਇਲਾਕੇ ਉਹ ਅੱਜ ਕਿੰਨੀ ਖੁਸ਼ੀ ਦੀ ਲਹਿਰ ਹੈ ਵੇਖੋ ਜੀ ਇਲਾਕੇ ਚੋਂ ਨਰਕ ਕੱਢਿਆ ਸੀ ਸਾਡੇ ਸੱਜਣ ਮਿੱਤਰ ਆਉਂਦੇ ਹੁੰਦੇ ਸੀ ਪਿੰਡਾਂ ਚੋਂ ਹੁੰਦੇ ਨੇ ਦੇਖੋ ਕਹਿੰਦੇ ਤੁਹਾਡਾ ਸ਼ਹਿਰ ਕਾਦਾ ਤੁਹਾਡਾ ਨੋ ਤੇ ਸਾਡੇ ਪਿੰਡ ਚੰਗੇ ਤੇ ਚਲੋ ਅਸੀਂ ਗਲੀਆਂ ਚ ਪਾਣੀ ਬੜਾ ਖਲੋਂਦਾ ਅਸੀਂ ਨਾਲੀਆਂ ਅਸੀਂ 1 ਫੁੱਟ ਦੀ ਨਾਲੀ 3-3 ਫੁੱਟ ਦੀ ਬਣੀ ਦੋ-ਦੋ ਪਾਸੇ 6-6 ਫੁੱਟ ਦੀਆਂ 10 ਫੁੱਟ ਦੀ ਗਲੀ 6 ਫੁੱਟ ਦੀਆਂ ਨਾਲੀਆਂ ਬਣੀਆਂ ਅਸੀਂ ਬਹੁਤ ਜ਼ਿਆਦਾ ਨਰਕ ਹੀ ਇਹ ਸਾਡੀ ਜਦੋਂ ਪਹਿਲਾਂ ਪੰਚਾਇਤ ਬਣੀ ਆ ਇਲਾਕੇ ਨੇ ਸਾਹਸ ਦਿੱਤਾ ਸਰਪੰਚ ਬਣਿਆ ਸਾਡੇ ਪੰਚਾਇਤ ਮੈਂਬਰ ਬਣੇ ਆ ਪੈਲ ਦੇ ਆਧਾਰ ਤੇ ਹੀ ਕੰਮ ਕੀਤੇ ਆ ਤੁਸੀਂ ਘੁੰਮ ਕੇ ਵੇਖੋ ਕਿ 1 ਇੰਚ ਵੀ ਜਿਹੜੀ ਜਗ੍ਹਾ ਕੱਚੀ ਨਹੀਂ ਛੱਡੀ ਤੇ ਸਾਡਾ ਇਹ ਵੀ ਟੀਚਾ ਹੈ ਕਿ ਸ਼ਮਸ਼ਾਨ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾਉਣਾ ਕਿ ਇੱਕ ਮਾਸਾ ਵੀ ਜਿਹੜੀ ਕਿਹੇ ਪੰਜ ਪੈਸੇ ਦਾ ਵੀ ਜਿਹੜਾ ਕੰਮ ਨਾ ਹੀ ਰਹਿਣ ਨਹੀਂ ਦੇਣਾ ਜੇ ਜੋ ਵੀ ਜ਼ਰੂਰਤ ਦੇ ਮੁਤਾਬਕ ਜਿਹੜੇ ਕੰਮ ਹਨ ਅਸੀਂ ਪਹਿਲ ਦੇ ਆਧਾਰ ਤੇ ਕਰਾਉਣੇ ਸੀ ਤੇ ਅਸੀਂ ਤੁਹਾਨੂੰ ਅੱਗੇ ਦੱਸਿਆ ਕਿ ਇਹ ਬੰਦੇ ਜਿਹੜੇ ਸ਼ਰਾਰਤੀ ਆ ਉਹ ਨਹੀਂ ਚਾਹੁੰਦੇ ਪਰ ਲੋਕਾਂ ਨੇ ਚਲੋ ਹੁਣ ਪਤਾ ਲੱਗ ਗਿਆ ਫੇਰ ਕਿ ਇਹ ਸ਼ਰਾਰਤੀ ਬੰਦਿਆਂ ਦੇ ਕੰਮ ਹੀ ਜਿੰਨਾ ਕਰਕੇ ਕੰਮ ਰੁਕ ਗਿਆ ਸੀ ਤੇ ਉਹ ਸਾਡੇ ਭਰਾਵਾਂ ਨੇ ਸਾਨੂੰ ਫੇਰ ਆਖਿਆ ਕਿ ਇਹ ਕੰਮ ਤਾਂ ਸ਼ੁਰੂ ਕਰਾਓ ਜਿਹੜੇ ਵੀ ਰਹਿੰਦੇ ਕੰਮ ਐ ਪਹਿਲ ਦੇ ਹੱਥ ਤੇ ਕਰਾਵਾਂਗੇ ਜੇ ਸੋਲੋ ਲਾਈਟਰੀ ਗੱਲ ਕਰੀਏ ਤੇ ਪਹਿਲਾਂ ਕਿਹੜੇ ਕਿਹੜੇ ਇਲਾਕੇ ਗਲੀਆਂ ਦੇ ਵਿੱਚ ਲੱਗ ਗਿਆ ਤੇ ਅੱਜ ਕਿੱਥੋਂ ਸ਼ੁਰੂਆਤ ਕੀਤੀ ਦੁਬਾਰਾ ਪਹਿਲਾਂ ਲਾਈਟਾਂ ਜੀ ਸਾਡੇ ਇੱਕ ਨੰਬਰ ਗਲੀ 'ਚ ਲੱਗੀਆਂ ਟੋਟਲ ਮਤਲਬ ਸਾਰੀ ਪੰਚਾਇਤ ਵਿੱਚ ਲੱਗੀਆਂ ਲਾਈਟਾਂ ਹਾਂ ਹਾਂ ਸਾਰੇ ਉਧਰ ਲੱਗੀਆਂ ਅੱਜ ਅਸੀਂ ਸ਼ਮਸ਼ਾਨ ਘਾਟ 'ਚ ਲਾਈਆਂ ਤੇ ਭਗਵਾਨ ਵਾਲਮੀਕ ਮੰਦਿਰ ਦੇ ਵਿੱਚ ਲਾਈਆਂ ਅਜੇ ਅਜੇ ਹੋਰ ਲਾਉਣੀਆਂ ਜ਼ਰੂਰਤ ਮੁਤਾਬਕ ਜਿੰਨੀਆਂ ਹੋਈਆਂ ਨਾ ਤੇ ਮੰਦਰ ਵਿੱਚ ਅਹੀਂ 5-7 ਲਾਈਟਾਂ ਜੇ ਹੋਰ ਲਾਉਣੀਆਂ ਤੇ ਇਸ ਸ਼ਮਸ਼ਾਨ ਘਾੜ ਵਿੱਚ ਵੀ ਲਾਈਟਾਂ ਲਾਵਾਂਗੇ ਜਿਹੜੇ ਵੀ ਕੰਮ ਕਰਨ ਵਾਲੇ ਕਰਾਂਗੇ ਸਾਡੇ ਵੀਰਾਂ ਦੀ ਸ਼ਾਵੀਰ ਇਹਨੇ ਡਿਮਾਂਡ ਰੱਖੀ ਸੀ ਕਿ ਮੰਦਰ ਵਿੱਚ ਵੀ ਲਾਈਟਾਂ ਚਾਹੀਦੀਆਂ ਤੇ ਅਹੀਂ ਗਾ ਜਰੂਰ ਚਾਹੀਦੀਆਂ ਜੀ ਲਾਵਾਂਗੇ ਤੇ ਸਾਡੇ ਕੋਲ ਲਾਈਟਾਂ ਆਈਆਂ ਅਸੀਂ ਫਿਰ ਪਹਿਲ ਦੇ ਆਧਾਰ ਤੇ ਮੰਦਰ ਵਿੱਚ ਵੀ ਲਾਈਟਾਂ ਲਾਈਆਂ ਹੋਰ ਵੀ ਜਿੰਨੀਆਂ ਵੀ ਮਤਲਬ ਲੋਡ ਹੋ ਗਈਆਂ ਉੱਥੇ ਲਾਵਾਂਗੇ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕ੍ਰਿਸ਼ਨ ਮੋਹਨ ਮੈਣੀ ਕਹਣਾ ਦੋਗੇ ਜੀ ਸਰਪੰਚ ਸਾਹਿਬ ਬਹੁਤ ਵਧੀਆ ਪ੍ਰਾਲਾ ਕਰ ਰਿਹਾ ਹੈ ਤੱਕ ਦੇ ਵੇਖੋ ਇਹ ਲਾਦ ਗੀ ਤੇ ਹੁਣ ਲਾਦ ਗੀ ਨਾ ਪਹਿਲੇ ਹਾਲਾਤ ਤੇ ਕਾਫੀ ਮਾੜੇ ਸੀ ਜਦੋਂ ਇਹਨੇ ਸਰਪੰਚ ਸਾਹਿਬ ਬਣੇ ਸੀ ਆਪਣੀ ਪਹਿਲੀ ਵਾਰੀ ਤੇ ਬਹੁਤ ਇਹਨਾਂ ਕੰਮ ਕਰਾਇਆ ਗਲੀਆਂ ਗੁਲੀਆਂ ਬਣਵਾਈਆਂ ਸਭ ਲੋਕਟਾਈਲ ਲਵਾਈ ਆ ਤੇ ਸ਼ਮਸ਼ਾਨ ਘਾੜ ਵਿੱਚ ਵੀ ਲਵਾਈ ਆ ਤੇ ਹੋਰ ਕੰਮ ਆ ਲਾਈਟਾਂ ਲੂਟਾਂ ਦਾ ਹੈਗਾ ਸੀ ਇਹਨਾਂ ਨੂੰ ਬੇਨਤੀ ਕੀਤੀ ਸਾਰਿਆਂ ਨੇ ਤੇ ਇਹਨਾਂ ਸੋਲਰ ਲਾਈਟਾਂ ਪਹਿਲਾਂ ਹੀ ਲਵਾਈਆਂ ਸੀ ਤੇ ਹੁਣ ਦੁਬਾਰਾ ਫੇਰ ਆਈਆਂ ਸ਼ਮਸ਼ਾਨ ਘਾੜ ਚ ਨਹੀਂ ਹੈ ਇੱਥੇ ਵੀ ਲੱਗੀਆਂ ਵਾਲਮੀਕ ਮੰਦਿਰ ਵੀ ਲੱਗੀਆਂ ਤੇ ਵਧੀਆ ਮਤਲਬ ਕਿ ਸਾਰਾ ਕਰਦੇ ਜੀ ਕੰਮ ਨਾਲ ਲੱਗਦਾ ਕਿ ਉਹਨਾਂ ਦੇ ਸਮੇਂ ਤੋਂ ਹੋ ਰਿਹਾ ਕੰਮ ਕਰਾਇਆ ਜਾਂਦਾ ਹੋਰ ਕੰਮ ਜੀ ਮੈਂ ਸਰਪੰਚ ਸਾਹਿਬ ਲਾਗੇ ਖਲੋਤੇ ਤੇ ਤੁਹਾਡੇ ਥਰੂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਸਾਡੇ ਨਾਲ ਸੀਸੀਟੀ ਵੀ ਕੈਮਰਾ ਲਵਾ ਦੇਣ ਸਾਰੇ ਪੂਰੇ ਪੰਚਾਇਤ ਵਿੱਚ ਤੇ ਹੋਰ ਵਧੀਆ ਹੋ ਜੂਗਾ ਥੋੜਾ ਜਿਹਾ ਤੇ ਕੁਝ ਹੋਰ ਨਿੱਕੇ ਨਿੱਕੇ ਕੰਮ ਹੈਗੇ ਇਹਨਾਂ ਨੂੰ ਦੱਸਿਆ ਕਰਾਈ ਜਾਂਦੇ ਜਿਉਂ ਜਿਉਂ ਦੱਸਿਆ ਜੀ ਕਰਾਈ ਜਾਂਦੇ ਜੀ ਵਧੀਆ ਕਰਦੇ ਸਾਰੇ ਬਹੁਤ ਵਧੀਆ ਮਿਲਿਆ ਸਰਪੰਚ ਸਾਹਿਬ ਦਾ ਬਹੁਤ ਵਧੀਆ ਬਹੁਤ ਵਧੀਆ ਕਹਿੰਦੇ देर ਹੁੰਦੀ ਹੈ ਆਪਣੇ ਕੰਮ ਹੋ ਜਾਂਦਾ ਉਹਦੀ ਗੱਲ ਆ ਕਿ ਉਹ ਗੱਲ ਜਰੀਏ ਤੇ ਮੈਂ ਲਾ ਨਹੀਂ ਨਹੀਂ ਬੜਾ ਫਰਕ ਆ ਜੀ ਲੋਕ ਆਪ ਸਾਡੇ ਸਾਹਮਣੇ ਕਾਰਪੋਰੇਸ਼ਨ ਦਾ ਏਰੀਆ ਉਹ ਆਪ ਦੱਸਦੇ ਯਾਰ ਕਾਸ਼ ਅਸੀਂ ਪੰਜਾਬ ਦੇ ਵਿੱਚ ਹੁੰਦੇ ਰਹਿ ਜੇ ਤੇ ਸਾਡਾ ਸੌਰਜੰਦਾ ਮਾਸਾ ਮੋਟਾ ਤੇ ਠੀਕ ਆ ਵਧੀਆ ਕਾਰਜ ਕਰ ਰਹੇ ਕਾਰਪੋਰੇਸ਼ਨ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਪਰਮਜੀਤ ਜੀ ਕੀ ਗੱਲਾਂ ਜਾਓਗੇ ਤਾਂ ਵੀ ਤੁਹਾਨੂੰ ਜਰੂਰ ਸੋਲਾ ਲਾਈਟ ਦੀ ਅੱਜ ਇਸ ਸੰਸਾ ਨੂੰ ਲਗਾ ਦਿੱਤੀ ਆ ਅਸੀਂ ਸੰਸਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਇਹਨਾਂ ਗਾੜੀ ਮੈਂਤਰਤਲਾ ਕੀਤਾ ਉਹਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਤੁਹਾਡੀਆਂ ਲਾ ਕੇ ਦੇਵਾਂਗੇ ਮੰਦਰੇ ਜਿੰਨੀਆਂ ਵੀ ਲੱਗਣਗੀਆਂ ਇਹਨਾਂ ਅੱਜ ਕੁਝ ਲਵਾਇਆ ਕੁਝ ਕਹਿੰਦੇ ਹੋਰ ਆਉਣਗੀਆਂ ਤਾਂ ਅਸੀਂ ਜ਼ਰੂਰ ਲਵਾ ਕੇ ਤੁਹਾਨੂੰ ਹੋਰ ਦਵਾਂਗੇ ਇਹ ਜੇ ਮੰਦਰ ਦੀ ਗੱਲ ਕਰੀਏ ਤਾਂ ਕਾਫੀ ਮਾੜੇ ਹਾਲਾਤ ਸੀ ਮੰਦਰਾਂ ਦੇ ਬਿਲਕੁਲ ਜੀ ਹਨੇਰਾ ਰਹਿੰਦਾ ਬਿਲਕੁਲ ਬਿਲਕੁਲ ਜੀ ਹਨੇਰਾ ਰਹਿੰਦਾ ਸੀ ਇਹ ਉਹਦਾ ਇਹਨਾਂ ਦੀ ਮਿਹਰਬਾਨੀ ਬਹੁਤ ਜਿੰਨਾ ਇਹਨਾਂ ਲਾਈਟਾਂ ਲਵਾ ਆ ਗਿਆ ਸੋਲਰ ਤੇ ਸਾਨੂੰ ਦਿੱਤੀਆਂ ਲੱਗਦਾ ਕਿ ਸਰਪੰਚ ਸਾਹਿਬ ਅਜ ਮਹੱਲੇ ਨੂੰ ਜਗਮਗਾ ਜਗਮਗਾ ਕਰਨਗੇ ਬਿਲਕੁਲ ਜੀ ਬਿਲਕੁਲ ਹਾਂ ਇਹਦੇ ਨਾਲ ਜਗਮਗ ਕਰਾਉਣਗੇ ਮਹੱਲੇ ਦੀ ਇਹਨਾਂ ਜਗਮਗ ਜਗਮਗ ਹੁੰਦੀ ਰਹੂਗੀ ਹਾਂਜੀ ਇਹ ਕੀ ਗੱਲ ਹੈ ਜੋ ਕਿ ਲੋਕਾਂ ਨੂੰ ਪੀਰ ਕੀ ਕਰਨਾ ਚਾਹੋਗੇ ਸਰਪੰਚ ਸਾਹਿਬ ਦਾ ਕਿੰਨਾ ਸਾਥ ਦੇਣਾ ਚਾਹੀਦਾ ਜ ਵੇਖੋ ਜੀ ਅਸੀਂ ਦੇਵਾਂ ਨੇ ਜਿਹੜਾ ਬੰਦਾ ਕੰਮ ਕਰਾਉਂਦਾ ਤੇ ਸਾਥ ਦਉ ਜ਼ਰੂਰ ਵੇਖੋ ਆ ਸ਼ਮਸ਼ਾਨ ਘਾਟ ਆ ਜਿਹਦਾ ਕੰਮ ਕੋ ਜਿਹਦੇ ਕੋਈ ਮਾੜੀ ਗੱਲ ਨਹੀਂ ਕੀ ਬਿਲਕੁਲ ਇਹ ਕਿਸੇ ਨਾਲ ਤੇ ਲੈ ਨਹੀਂ ਜਾਣਾ ਹੋ ਜੂਗਾ ਤਾਂ ਵਧੀਆ ਗੱਲ ਆ ਲੱਗਦਾ ਅਸਲੀ ਘਾਰੇ ਸੀ ਆਪਣੇ ਬਿਲਕੁਲ ਜੀ ਅਸਲੀ ਘਾਰੇ ਹੋਈ ਸਾਡਾ ਪਹਿਲਾ ਹਾਲਾਤ ਕੀ ਸ਼ਮਸ਼ਾਨ ਘਾਟ ਤੇ ਹੁਣ ਪਹਿਲਾ ਹਾਲਾਤ ਵੇਖੋ ਜੀ ਇਹਦੇ ਵਿੱਚ ਕਾ ਬੂਟ ਬਹੁਤ ਜ਼ਿਆਦਾ ਸੀ ਇਹਨਾਂ ਆਪਣਾ ਮਿਹਨਤ ਕਰਵਾ ਕੇ ਚਲੋ ਗਰਾਜ ਲਿਆ ਕੇ ਇਹਨਾਂ ਆਪਣਾ ਕੰਮ ਕਰਾਇਆ ਤੇ ਵਧੀਆ ਬਹੁਤ ਵਧੀਆ ਸਾਨੂੰ ਲੱਗਣ ਡਿਆ ਜੀ ਅਸੀਂ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਪਰਮਜੀਤ ਜੀ ਕੀ ਕਰਾ ਜਾਓਗੇ ਕਾਫੀ ਤੁਹਾਨੂੰ ਜ਼ਰੂਰ ਤੁਸੀਂ ਸੋਲਰ ਲਾਈਟ ਦੀ ਅੱਜ ਸਰਪੰਚਾਂ ਨੂੰ ਲਗਾਤੀ ਆ ਅਸੀਂ ਇਸ ਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਇਹਨਾਂ ਗਾੜੀ ਮਿੰਤਰ ਦਾ ਕੀਤਾ ਇਹਨਾਂ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਤੁਹਾਡੀਆਂ ਲਾ ਕੇ ਦਵਾਂਗੇ ਮੰਦਰੇ ਜਿੰਨੀਆਂ ਵੀ ਲੱਗਣਗੀਆਂ ਇਹਨਾਂ ਅੱਜ ਕੁਝ ਲਵਾਈਆਂ ਕੁਝ ਕਹਿੰਦੇ ਵੀ ਹੋਰ ਆਉਣਗੀਆਂ ਤਾਂ ਅਸੀਂ ਜ਼ਰੂਰ ਲਵਾ ਕੇ ਤੁਹਾਨੂੰ ਹੋਰ ਦਵਾਂਗੇ ਇਹ ਜੇ ਮੰਦਰ ਦੀ ਗੱਲ ਕਰੀਏ ਤਾਂ ਕਾਫੀ ਮਾੜੇ ਹਾਲਾਤ ਸੀ ਮੰਦਰਾਂ ਦੇ ਬਿਲਕੁਲ ਜੀ ਹਨੇਰਾ ਰਹਿੰਦਾ ਬਿਲਕੁਲ ਬਿਲਕੁਲ ਜੀ ਹਨੇਰਾ ਰਹਿੰਦਾ ਸੀ ਇਹ ਉਹ ਇਹਨਾਂ ਦੀ ਮਿਹਰਬਾਨੀ ਬਹੁਤ ਜਿੰਨਾ ਇਹਨਾਂ ਲਾਈਟਾਂ ਲਵਾ ਆ ਗਏ ਸੋਲਰ ਦੇ ਸਾਨੂੰ ਦਿੱਤੀਆਂ ਤੇ ਲੱਗਦਾ ਕਿ ਸਤਨਸਿਬਾ ਜਮਹਲੇ ਨੂੰ ਜਗਮਾ ਜਗਮਾ ਕਰਾਂਗੇ ਬਿਲਕੁਲ ਜੀ ਬਿਲਕੁਲ ਹਾਂ ਇਹਦੇ ਨਾਲ ਜਗਮਗ ਕਰਾਉਣਗੇ ਮਹੱਲੇ ਦੀ ਇਹਨਾਂ ਜਗਮਗ ਜਗਮਗ ਹੁੰਦੀ ਰਹੂਗੀ ਹਾਂਜੀ ਇਹ ਕੀ ਕਹੜਾ ਜੋ ਕਿ ਲੋਕਾਂ ਨੂੰ ਪੀਰ ਕੀ ਕਰਨਾ ਚਾਹੋਗੇ ਸਤਨਸਿਬਾ ਦਾ ਕੰਮ ਸਾਥ ਦੇਣਾ ਚਾਹੀਦਾ ਜਿਹੜੇ ਕੰਮ ਕਰਾ ਦੇਵੇ ਵੇਖੋ ਜੀ ਅਸੀਂ ਦੇ ਉਹ ਜਿਹੜਾ ਬੰਦਾ ਕੰਮ ਕਰਾਉਂਦਾ ਦੇ ਸਾਥ ਦੋ ਜਰੂਰ ਵੇਖੋ ਆ ਸ਼ਮਸ਼ਾਨ ਘਾਟ ਆ ਜਿਹਦਾ ਕੰਮ ਕੋ ਜਿਹਦੇ ਕੋਈ ਮਾੜੀ ਗੱਲ ਨਹੀਂ ਕੀ ਬਿਲਕੁਲ ਇਹ ਕਿਸੇ ਨਾਲ ਤੇ ਲੈ ਨਹੀਂ ਜਾਣਾ ਹੋ ਜਾਊਗਾ ਤਾਂ ਵਧੀਆ ਅਸਲੀ ਘਾਰੇ ਹੀ ਆਪਣਾ ਬਿਲਕੁਲ ਜੀ ਅਸਲੀ ਘਾਰੇ ਹੋਈ ਸਾਡਾ ਪਹਿਲਾ ਹਾਲਾਤ ਕੀ ਸਮਝਾਨ ਕਰਦੇ ਹੁਣ ਪਹਿਲਾ ਹਾਲਾਤ ਵੇਖੋ ਜੀ ਇਹਦੇ ਵਿੱਚ ਕਾ ਬੂਟ ਬਹੁਤ ਜ਼ਿਆਦਾ ਸੀ ਇਹਨਾਂ ਆਪਣਾ ਮਿਹਨਤ ਕਰਵਾ ਕੇ ਚਲੋ ਗ੍ਰਾਂਡ ਲਿਆ ਕੇ ਇਹਨਾਂ ਆਪਣਾ ਕੰਮ ਕਰਾਇਆ ਤੇ ਵਧੀਆ ਬਹੁਤ ਵਧੀਆ ਸਾਨੂੰ ਲੱਗਣ ਰਿਹਾ ਜੀ